ਦੇਖੋ, ਜਿਹੜੀ ਇਹ ਸੰਦਾਂ ਰਾਹੀਂ ਪ੍ਰਚਾਰ ਹੈ, ਇਹਦੀ ਭੂਮਿਕਾ ਸਾਰੇ ਥਾਂ ਇੱਕੋ ਜਿਹੀ ਨਿਭਾਈ ਜਾ ਸਕਦੀ ਹੈ। ਇੱਕ ਤਾਂ ਅੰਦਾਜ਼ਾ ਇਹ ਹੈ। ਇਹ ਠੀਕ ਹੈ ਵੀ ਬਾਹਰਲੇ ਬੰਦੇ ਜਿਹੜੇ ਬਾਹਰ ਬੈਠੇ ਹਿੰਦੁਸਤਾਨ ਤੋਂ ਨਾ, ਅਸੀਂ ਉਮੀਦ ਕਰ ਸਕਦੇ ਹਾਂ ਵੀ ਜੋ ਸਾਡੇ ਬਾਬਤ ਉਹ ਗੱਲ ਕਹਿਣਗੇ, ਉਹ ਉੱਥੋਂ ਦੀਆਂ ਸਰਕਾਰਾਂ ਨੂੰ ਸਿੱਧੇ ਰੂਪ 'ਚ ਪ੍ਰਭਾਵਿਤ ਸ਼ਾਇਦ ਨਹੀਂ ਕਰਦੀ ਹੋਣੀ, ਉਹ ਸੌਖੀ ਕਹਿ ਸਕਦੇ ਆ। ਸਾਡੇ ਇੱਥੇ ਤਾਂ ਕਿਸੇ ਦਾ ਵੀ ਖਾਤਾ ਬੰਦ ਹੋ ਜਾਂਦਾ, ਗੱਲ ਰੋਕੀ ਜਾਂਦੀ ਹੈ। ਪਰ ਇੱਕ ਹੈ, ਮੈਨੂੰ ਲੱਗਦਾ ਅਸੀਂ ਜਾਣ ਸਕਦੇ ਹਾਂ ਕਿ ਅਸੀਂ ਇੱਥੇ ਆਪ ਦੇ ਸਮਾਜਿਕ ਪ੍ਰਬੰਧ ਕਰਕੇ ਇੰਨੇ ਦਿਨ ਬੈਠ ਗਏ ਹਾਂ ਇੱਥੇ, ਸ਼ਾਇਦ ਬਾਹਰਲੇ ਮੁਲਕਾਂ 'ਚ ਇੰਨੀ ਸੰਭਾਵਨਾ ਨਾ ਬਣ ਸਕੇ। ਉੱਥੇ ਜਿਵੇਂ ਜ਼ਿੰਦਗੀ ਬੱਝੀ ਹੋਈ ਹੈ ਘੜੀ ਨਾਲ, ਹੈ ਨਾ, ਉਹ ਚੱਲ ਸੋ ਚੱਲ ਹੈ, ਉਹ ਇੱਕ ਸੀਮਾ ਉਹਨਾਂ ਸਾਹਮਣੇ ਹੈ। ਪਰ ਫਿਰ ਵੀ ਮੌਕੇ ਵਜੋਂ ਸਾਡੇ ਨਾਲੋਂ ਬਿਹਤਰ ਹਾਲਤ 'ਚ ਹੋ ਸਕਦੇ ਨੇ, ਖਾਸ ਕਰਕੇ ਉਹਨਾਂ ਦਾ ਮੁੱਲ ਵੱਧ ਬਣਦਾ। ਇੱਥੇ ਅਸੀਂ ਆ ਕੇ ਬਹਿ ਗਏ ਹਾਂ ਸਰੀਰਕ ਰੂਪ ਦੇ ਵਿੱਚ, ਅਸੀਂ ਆਪਦੀ ਗੱਲ ਵੀ ਕਹਿ ਰਹੇ ਹਾਂ, ਇਹਦਾ ਜਿੰਨਾ ਕੁ ਮੁੱਲ ਹੋ ਸਕਦਾ ਉਹ ਆ ਗਿਆ ਸਿਰੇ ਤੱਕ। ਉਸ ਹਿਸਾਬ ਨਾਲ ਉਹਨਾਂ ਦੀ ਗੱਲ, ਉਹਨਾਂ ਵਾਲੇ ਪਾਸਿਓਂ ਗੱਲ ਜਿਹੜੀ ਉਹ ਕਿੰਨਾ ਹੋਰ ਤੇਜ਼, ਕਿੰਨੀ ਹੋਰ ਉਤਾਂਹ ਜਾਂਦੀ ਹੈ, ਉਹਨੇ ਅਸਰ ਪਾਉਣਾ ਹੀ ਪਾਉਣਾ। ਸਿੱਖਾਂ ਨੇ ਉੱਥੇ ਬਾਹਰ ਮੁਜ਼ਾਹਰੇ ਕੀਤੇ ਹੈ, ਵੱਡੇ ਮੁਜ਼ਾਹਰੇ ਕੀਤੇ ਨੇ ਬਹੁਤ, ਠੀਕ ਹੈ, ਹਰ ਥਾਂ 'ਤੇ ਆਪਣੀ ਹਾਜ਼ਰੀ ਦਿਖਾਈ ਹੈ। ਪਰ ਇਹ ਜਿਹੜੀ ਹਾਜ਼ਰੀ ਹੈ ਉਹ ਇੱਕ ਇੱਕ ਦਿਨ ਪੰਜ ਦਿਨ ਹੁੰਦੀ ਹੈ ਨਾ, ਇਹ ਹੋਰ ਗੱਲ ਹੈ। ਜਿਹੜੀ ਪ੍ਰਚਾਰ ਦੀ ਜੰਗ ਹੈ, ਇਹ 'ਚ ਤਾਂ ਰੋਜ਼ ਸਵੇਰੇ ਸ਼ਾਮੀ ਨਿਤਨੇਮ ਜੋ ਹਾਜ਼ਰੀ ਦੇਣੀ ਪੈਂਦੀ ਬੰਦੇ ਨੂੰ, ਠੀਕ, ਔਰ ਮੱਥ ਕੇ ਦੇਣੀ ਪੈਂਦੀ ਹੈ। ਜਿਸ ਹਿਸਾਬ ਨਾਲ ਸਰਕਾਰ ਹਾਜ਼ਰੀ ਦੇ ਰਹੀ ਹੈ, ਸਾਨੂੰ ਉਦੋਂ ਵੱਧ ਕੇ ਹਾਜ਼ਰੀ ਦੇਣੀ ਪੈਣੀ ਹੈ ਔਰ ਉਦੋਂ ਬਿਹਤਰ ਤਰੀਕੇ ਨਾਲ ਹਾਜ਼ਰੀ ਦੇਣੀ ਪੈਣੀ, ਤਾਂ ਕਿ ਇਹਦਾ ਨਿਤਾਰਾ ਜਿਹੜਾ ਸਾਫ਼ ਹੋ ਸਕੇ। ਕਿਉਂਕਿ ਇਸ ਜੰਗ ਦੇ ਵਿੱਚ ਸਰਕਾਰ ਦੇ ਬ੍ਰਿਤਾਂਤ ਨੂੰ ਤੋੜੇ ਬਿਨਾਂ ਜੋ ਵੱਡਾ ਵੀ ਕਰਾਂਗੇ ਅਸੀਂ, ਉਹਦੇ ਮਾਅਨੇ ਫਿਰ ਅਗਲੇ ਸੰਕੋਚ ਦੇਣਗੇ, ਜਿਵੇਂ ਸਾਡੇ ਨਾਲ ਪਹਿਲਾਂ ਵਾਪਰਿਆ ਕਿ ਸਾਨੂੰ ਹਜੇ ਤੱਕ ਜਵਾਬ ਦੇਣਾ ਪੈਣਾ ਪੈ ਰਿਹਾ ਬੰਦਿਆਂ ਨੂੰ ਵੀ ਜੀ ਸੰਤ ਉੱਥੇ ਕਿਉਂ ਗਏ। ਠੀਕ, ਇਹ ਸਾਨੂੰ ਮੁੜ ਕੇ ਜਵਾਬ ਦੇਣਾ ਪੈਣਾ ਬਾਅਦ 'ਚ। ਫਿਰ ਅਸੀਂ ਇੱਥੇ ਚਾਹੇ ਕਾਨੂੰਨ ਤਿੰਨ ਪੰਜ ਰੱਦ ਕਰਾ ਕੇ ਆਪਦਾ ਨਵਾਂ ਬਣਵਾ ਕੇ ਵੀ ਜਾਈਏ, ਪਰ ਜਵਾਬ ਸਾਡੇ ਤੇ ਫਿਰ ਰਹੂਗਾ ਕਿ ਕਿਉਂ ਗਏ ਉੱਥੇ ਉੱਥੇ। ਠੀਕ, ਉਹ ਤਾਂ ਹੁਣ ਜਿੰਨਾ ਬਿਹਤਰ ਉੱਤਰ ਹੋਊਗਾ ਉਹ ਜ਼ਿਆਦਾ ਵਧੀਆ ਹੋਊਗਾ, ਉਹਦੇ ਸਾਡੇ ਬੰਦੇ ਹਿੱਸਾ ਸੱਚੀ ਮੁੱਚੀ ਵੱਧ ਪਾ ਸਕਦੇ ਆ, ਕਿਉਂਕਿ ਫਿਰ ਇਹ ਗੱਲ ਦੁਨੀਆ ਬਣ ਜਾਂਦੀ ਹੈ। ਹੁਣ ਇਕੱਲਾ ਵੀ ਪੰਜਾਬ ਹਰਿਆਣਾ ਜਾਂ ਇਕੱਲੇ ਕਿਸਾਨ ਨੇ, ਜੇ ਸਾਰੇ ਬੰਦੇ ਪਾਉਣਗੇ ਤਾਂ ਉਹਦੇ ਅਰਥ ਹੋਰ ਬਣਨਗੇ, ਜ਼ਿਆਦਾ ਵੱਡੇ ਬਣਨਗੇ ਔਰ ਜ਼ਿਆਦਾ ਸਹੀ ਬਣਨਗੇ।